ਦੋਸਤੋ ਇਹ ਵੀਡੀਓ ਨੰਗਲਕਲਾਂ ਤੋਂ ਹੈ ਜਿਹੜੇ ਬਜ਼ੁਰਗ ਸਾਹਮਣੇ ਬੈਠੇ ਨੇ ਇਹਨਾਂ ਦੇ ਦੋ ਪੁੱਤਰ ਸੀ ਨੌਜਵਾਨ ਇੱਕ ਪੁੱਤਰ ਕੁਆਰਾ ਸੀ ਉਸ ਦੀ ਮੌਤ ਹੋ ਗਈ ਭਾਰ ਜਵਾਨੀ ਵਿੱਚ ਵਿਆਹ ਅਜੇ ਕਰਨਾ ਸੀ ਦੂਸਰਾ ਇਹਦਾ ਵਿਆਹ ਹੋਇਆ ਦੋ ਛੋਟੇ ਬੱਚੇ ਸੀ ਉਸ ਦੀ ਕਰੰਟ ਲੱਗਣ ਕਾਰਨ ਮੌਤ ਹੋ ਗਈ ਕਿਸੇ ਨੇ ਕੋਈ ਬਾਹ ਨਹੀਂ ਫੜੀ ਕਿਸੇ ਨੇ ਸਾਰ ਨਹੀਂ ਲਈ ਕੋਈ ਮੁਆਵਜ਼ਾ ਨਹੀਂ ਮਿਲਿਆ ਹੁਣ ਹਾਲਾਤ ਇਹ ਨੇ ਕਿ ਜੋ ਇਹਨਾਂ ਦੀ ਨੂ ਆ ਉਹਦੇ ਕੋਲੇ ਦੋ ਬੱਚੇ ਆ ਉਹ ਆਪਦੀ ਦਿਹਾੜੀ ਮਜ਼ਦੂਰੀ ਕਰਕੇ ਉਹਨੇ ਆਪਣਾ ਇੱਕ ਕਮਰਾ ਖੜਾ ਕਰ ਲਿਆ ਇਹਨਾਂ ਕੋਲ ਅੱਜ ਦੀ ਤਰੀਕ 'ਚ ਨਾ ਤਾਂ ਸਿਰ ਠਕਣ ਲਈ ਕਮਰਾ ਹੈਗਾ ਨਾ ਕੋਈ ਫਲਸ਼ ਬਾਥਰੂਮ ਹੈ ਨਾ ਰਸੋਈ ਹੈ ਆਪਣੀ ਨੂ ਦੇ ਨਾਲ ਰਹਿੰਦੇ ਨੇ ਚਲੋ ਠੀਕ ਆ ਰੋਟੀ ਦਿੰਦੇ ਆ ਰਲ ਮਿਲ ਕੇ ਗੁਜ਼ਾਰਾ ਤਾਂ ਕਰ ਰਹੇ ਨੇ ਪਰ ਹਰੇਕ ਬੰਦੇ ਨੂੰ ਆਪਣੇ ਸਿਰ ਤੇ ਛੱਤ ਬਹੁਤ ਜ਼ਰੂਰੀ ਹੁੰਦੀ ਹੈ ਕਿਉਂਕਿ ਗਰਮੀ ਹੈ ਸਰਦੀ ਹੈ ਉਦੋਂ ਪੈਣ ਵਾਸਤੇ ਬੰਦੇ ਨੂੰ ਛੱਤ ਜ਼ਰੂਰੀ ਹੈ ਇੱਕ ਕਮਰਾ ਹੈਗਾ ਉਹ 'ਚ ਦੋ ਬੱਚੇ ਆ ਤੇ ਨੂ ਆ ਉਹ ਪੈਂਦੇ ਨੇ ਚਲੋ ਮਾਤਾ ਤਾਂ ਨਾਲ ਉਹਨਾਂ ਦੇ ਕਮਰੇ ਚ ਪੈ ਸਕਦੀ ਐ ਫਿਰ ਬਜ਼ੁਰਗਾਂ ਦਾ ਬਹੁਤ ਔਖਾ ਹੋ ਜਾਂਦਾ ਦੋ ਮੰਜੇ ਡੈਂਦੇ ਨੇ ਛੋਟਾ ਕਮਰਾ ਹੈਗਾ ਹੁਣ ਇਹਨਾਂ ਨਾਲ ਗੱਲਬਾਤ ਕਰਵਾਵਾਂਗੇ ਕਿ ਇਹਨਾਂ ਨੂੰ ਸਰਕਾਰਾਂ ਵੱਲੋਂ ਕਮਰਾ ਕਿਉਂ ਨਹੀਂ ਮਿਲਿਆ ਕੋਈ 플ਸ਼ ਬਾਥਰੂਮ ਕਿਉਂ ਨਹੀਂ ਮਿਲਿਆ ਕੀ ਕਾਰਨ ਹੋਇਆ ਹਾਂਜੀ ਦੱਸੋ ਜੀ ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ ਬਾਪੂ ਜੀ ਕਮਰਾ ਬਣਾ ਮਾਂ ਜੀ ਹੂੰ ਕੋਈ 플ਸ਼ ਬਣਾ ਜੀ ਬਸ ਉਹ ਹੀ ਆ ਹੂੰ ਤੇ ਕਿਤੇ ਕੋਈ ਦਿੱਤੀ ਅਰਜਿ ਨਹੀਂ ਸੀ ਕਮਰਾ ਬਣਾਉਣ ਵਾਸਤੇ ਨਾ ਕੋਈ ਨਾ ਕੋਈ ਨਾ ਹੂੰ ਇਹ ਨਹੀਂ ਹੁਣ ਤਾਂ ਫਿਰ ਬਹੁਤ ਔਖਾ ਹੋਊਗਾ ਸਿਰ ਤੇ ਕਮਰੇ ਹੀ ਨਹੀਂ ਹੈਗਾ ਜਦੋਂ ਬੋਲੋ ਮਾਤਾ ਤੁਸੀਂ ਦੱਸੋ ਕੀ ਗੱਲ ਹੈ ਬੱਸ ਭਾਈ ਕੋਈ ਕਮਰਾ ਨਹੀਂ ਕੋਈ ਸਾਡੀ ਕਿਸੇ ਨੇ ਬਾਣੀ ਫੜੀ ਹਾਂ ਇਹ ਤਾਂ ਬਾਣੀ ਫੜੀ ਆਪੀ ਬੈਠੇ ਆਂ ਕਿ ਚੁੱਪ ਕਰੀ ਹਾਂ ਨਹੀਂ ਸਾਡਾ ਕਮਰਾ ਪਾਈ ਜੀ ਕੋਈ ਕਲਾਸ ਵਣ ਜੇ ਤਾਂ ਮੇ ਸਾਥ ਹੁੰਦਾ ਨਹੀਂ ਗੋਲੇ ਦੁਖਦੇ ਹੈਗੇ ਕਿਉਂ ਫਿਰ ਐ ਨਹੀਂ ਜਾਂਦਾ ਕਦੇ ਸੱਤੇ ਪਾਵਾਂਗੇ ਹਾਂ ਹੈ ਨੂੰ ਆ ਕੇ ਤੁੰਨੇ ਦਰੋਸੀ ਦਿੰਦੀ ਐ ਚਤਵੰਨੇ ਦਾ ਨਹੀਂ ਦਿੰਦੀ ਹੂੰ ਠੀਕ ਤੇ ਕੋਈ ਫਲਸ਼ ਬਾਥਰੂਮ ਵੀ ਹੈ ਨਹੀਂ ਕਰੇ ਤੁਹਾਡੇ ਤਾਂ ਕੋਈ ਹੈ ਨਹੀਂ ਹੂੰ ਅੱਛਾ ਮੈਂ ਤਾਂ ਹੁਣ ਫਿਰ ਛੋਟੀ ਮੰਗ ਕਮਰੇ ਦੀ ਵੀ ਐ ਹਾਂ ਹਾਂ ਕਮਰਾ ਬਣ ਜੇ ਹੂੰ ਚੱਲੇ ਨੇ ਸਾਡਾ ਟਾਈਮ ਪਾਸ ਹੋ ਜੂਗਾ ਹੂੰ ਇੰਚਾ ਦੋਸਤੋ ਇਹ ਤੁਹਾਨੂੰ ਆਪਾਂ ਜਗ੍ਹਾ ਦਿਖਾ ਦੰਨੇ ਆ ਆ ਜਗ੍ਹਾ ਇਹਨਾਂ ਦੀ ਐ ਜੇ ਕੋਈ ਵੀ ਦਾਨਵੀਰ ਅੱਗੇ ਆਉਣਾ ਚਾਹੁੰਦਾ ਜਾਂ ਕੋਈ ਬਾਹ ਫੜਨਾ ਚਾਹੁੰਦਾ ਇਹ ਥਾਂ 'ਚ ਇਹਨਾਂ ਦਾ ਕਮਰਾ ਬਣ ਸਕਦਾ ਆ ਜਗ੍ਹਾ ਜਿਹੜੀ ਤੁਹਾਨੂੰ ਦਿਖਾਤੀ ਸੀ ਇਹ ਇਹਨਾਂ ਦੀ ਹੈ ਬਾਕੀ ਇਹਦਾ ਜਿਹੜੀ ਦੂਸਰੀ ਜਗ੍ਹਾ ਕੀ ਉਹ ਦੀ ਨੂੰ ਦੀ ਹੈ ਇਹਦੇ ਜਿੱਥੇ ਬੈਠੇ ਨੇ ਇਹ ਜਗ੍ਹਾ ਇਹਨਾਂ ਨੂੰ ਦਿੱਤੀ ਹੋਈ ਹੈ ਆਪਾਂ ਜੇ ਰਲ ਮਿਲ ਕੇ ਇੰਨੇ ਥਾਂ 'ਚ ਕਿਤੇ ਵੀ ਕੋਈ ਇਹਨਾਂ ਦਾ ਫਲਸ਼ ਬਾਥਰੂਮ ਇੱਥੇ ਰਸੋਈ ਬਣ ਜੇ ਇਹ ਥਾਂ ਤੁਹਾਨੂੰ ਦਿਖਾ ਦਿੰਨੇ ਆ ਜਿੱਨੇ ਥਾਂ 'ਚ ਬੈਠੇ ਆ ਇਹ ਥਾਂ ਇਹਨਾਂ ਦਾ ਹੈਗਾ ਇਹ ਮੰंजे ਤੋਂ ਅੱਗੇ ਆ ਸਾਰਾ ਇਥੇ ਤਾਂ ਇੱਥੇ 플러ਸ਼ ਬਾਥਰੂਮ ਵੀ ਬਣ ਸਕਦਾ ਇੱਕ ਕਮਰਾ ਹੀ ਬਣ ਸਕਦਾ ਆ ਚੁੱਲ੍ਹੇ ਵਾਲੀ ਜਗ੍ਹਾ ਵੀ ਇਹਨਾਂ ਦੀ ਹੈ ਜੇ ਰਸੋਈ ਦਾ ਕੋਈ ਹੋ ਜੇ ਪ੍ਰਬੰਧ ਸੋ ਆਪਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿਉਂਕਿ ਬਹੁਤ ਬੁੱਢੀ ਉਮਰ ਹੋ ਚੁੱਕੀ ਹੈ ਹੁਣ ਤਾਂ ਕੋਈ ਕੰਮ ਤੰਦਾ ਵੀ ਨਹੀਂ ਹੁੰਦਾ ਦਿਹਾੜੀ ਵੀ ਨਹੀਂ ਹੁੰਦੀ ਬਸ ਦੋ ਵਕਤ ਦੀ ਰੋਟੀ ਦਾ ਗੁਜ਼ਾਰਾ ਮਸਾਂ ਚੱਲਦਾ ਸੋ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਜੇ ਇਸ ਜਗ੍ਹਾ ਤੇ ਚਿੰਨ ਦਾ ਕਮਰਾ ਬਣਾਇਆ ਜਾਵੇ ਤਾਂ ਬਹੁਤ-ਬਹੁਤ ਮਿਹਰਬਾਨੀ ਹੋਵੇਗੀ ਜਿਨ੍ਹਾਂ ਨੂੰ ਵੀ ਇਹਨਾਂ ਦੇ ਫੋਨ ਨੰਬਰ ਦੀ ਲੋੜ ਹੋਵੇਗੀ ਸੀ ਨੰਬਰ ਇੱਕ ਵਾਰ ਆਪਣਾ ਲਿਖਾਂਗੇ ਕਿਉਂਕਿ ਕਈ ਵਾਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਫੋਨ ਕਿੱਥੋਂ ਆਇਆ ਕਿਹਦਾ ਜਿਨ੍ਹਾਂ ਨੇ ਫੋਨ ਲੈਣਾ ਹੋਇਆ ਜਾਂ ਖਾਤਾ ਨੰਬਰ ਲੈਣਾ ਹੋਇਆ ਸਾਡੇ ਨਾਲ ਸੰਪਰਕ ਕਰਿਓ ਅਸੀਂ ਇਹਨਾਂ ਦਾ ਖਾਤਾ ਨੰਬਰ ਭੇਜ ਦਾਂਗੇ ਤੁਸੀਂ ਉਹ 'ਚ ਪੈਸੇ ਵੀ ਪਾ ਸਕਦੇ ਹੋ ਇਹਨਾਂ ਦਾ ਫੋਨ ਨੰਬਰ ਅਸੀਂ ਸਕਰੀਨ ਤੇ ਵੀ ਲਿਖ ਦਾਂਗੇ ਤੁਸੀਂ ਸਿੱਧੇ ਮੱਥੇ ਵੀ ਇਹਨਾਂ ਨਾਲ ਗੱਲ ਕਰ ਸਕਦੇ ਹੋ ਤੇ ਨੰਬਰ ਜਾਦਾ ਹੀ ਮੂੰਹ ਜਵਾਨੀ ਉਹ ਮੋਬਾਈਲ 'ਚ